ਇਹ ਸੰਧੂ ਸਾਹਿਬ, ਕਿੰਨਾ ਪਿਆਰ ਮਿਲ ਰਿਹਾ ਲੋਕਾਂ ਦੇ ਵਿੱਚ ਵਿਚਰ ਰਹੇ ਹੋ ਜੀ ਸਭ ਤੋਂ ਪਹਿਲਾਂ?
ਦੇਖੋ, ਪਿਆਰ ਤੋਂ ਵੀ ਜ਼ਿਆਦਾ ਇਸ ਵੇਲੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਦੀ ਗੱਲ ਹੈ ਤੇ ਆਹ ਯੂਥ ਦਾ ਇੰਟਰੈਕਸ਼ਨ ਬੜਾ ਇੰਪੋਰਟੈਂਟ ਹੈ, ਕਿਉਂਕਿ ਯੂਥ ਹੀ ਜਾ ਕੇ ਸਭ ਨੂੰ ਮੋਟੀਵੇਟ ਕਰ ਸਕਦਾ ਆ ਤੇ ਗਾਂਹ ਦੱਸਣਾ ਵੀ ਆ। ਦੇਖੋ, ਨੌਕਰੀਆਂ ਯੂਥ ਦੀ ਬਹੁਤ ਵੱਡੀ ਰਿਕੁਆਇਰਮੈਂਟ ਹੈ ਤੇ ਨੌਕਰੀਆਂ ਅੰਮ੍ਰਿਤਸਰ 'ਚ ਆਪਾਂ ਲੈ ਕੇ ਆਉਣੀਆਂ ਹੈ। ਦੂਸਰੀ ਗੱਲ ਹੈ, ਤੁਹਾਨੂੰ ਪਤਾ ਸਾਡੇ ਕਈ ਤਰ੍ਹਾਂ ਦੇ ਸਟਾਰਟਅਪ ਕਈ ਏਰੀਆਸ ਆਪਾਂ ਖੋਲ੍ਹ ਸਕਦੇ ਹਾਂ। ਟੂਰਿਜ਼ਮ ਤੇ ਇੱਕ ਹੋ ਗਿਆ, ਉਸ ਤਰ੍ਹਾਂ ਹੀ ਸਕਿੱਲ ਡਿਵੈਲਪਮੈਂਟ, I T, Medicare 'ਚ। ਇਸ ਟਾਈਮ ਤੇ ਦੁਨੀਆ 'ਚ ਮੈਂ ਤੁਹਾਨੂੰ ਪਹਿਲਾਂ ਵੀ ਉਦਾਹਰਨ ਦਿੱਤਾ ਕਿ ਚਾਰ ਸਾਢੇ ਚਾਰ ਸਾਲ ਪਹਿਲਾਂ ਇੰਡੀਆ 'ਚ ਬਹੁਤ ਹੈਂਡਫੁਲ ਸਟਾਰਟਅਪ ਸੀਗੇ, ਇਸ ਵੇਲੇ ਇੱਕ ਸੌ ਪੰਜਾਹ ਹਜ਼ਾਰ ਸਟਾਰਟਅਪਸ ਨੇ ਔਰ ਕਈ ਤਕੜੇ ਸਟਾਰਟਅਪਸ ਨੇ। ਮੈਂ ਸ਼ਾਇਦ ਸ਼ੇਅਰ ਕੀਤਾ ਕਿ ਨਹੀਂ, ਜਦੋਂ ਮੈਂ ਅਮਰੀਕਾ ਸੀਗਾ, ਇੱਕ ਯੰਗ ਮੁੰਡਾ ਜਲੰਧਰ ਦਾ ਮੈਨੂੰ ਮਿਲਿਆ। ਉਦੋਂ ਉਹਦੀ ਉਮਰ ਅਠਾਈ ਸਾਲ ਸੀਗੀ। ਉਹਨੇ ਇੱਕ ਸਾਈਬਰ ਸਿਕਿਉਰਿਟੀ ਦਾ ਸਟਾਰਟਅਪ ਬਣਾਇਆ ਸੀਗਾ ਤੇ ਉਦੋਂ ਮਿਲੀਅਨੇਅਰ ਸੀਗਾ। ਹੁਣ ਮੇਰਾ ਖਿਆਲ ਉਹ ਬਿਲੀਅਨੇਅਰ ਬਣ ਗਿਆ ਹੋਇਆ, ਕਿਉਂਕਿ ਉਹਨੇ ਨਿਊਯਾਰਕ ਸਟਾਕ ਐਕਸਚੇਂਜ ਵੀ ਆਪਣੀ ਕੰਪਨੀ ਲਿਸਟ ਕਰਤੀ ਹੈ। ਯੰਗ ਪੰਜਾਬੀ ਮੁੰਡਾ ਸੀਗਾ। ਮੈਂ ਇਹਨੂੰ ਪੁੱਛਿਆ ਕਿ ਕਾਕਾ, ਤੂੰ ਕਿਹੜੀ ਜਮਾਤ ਤੱਕ ਪੜ੍ਹਿਆ? ਮੈਂ ਪ੍ਰਜ਼ਿਊਮ ਕੀਤਾ ਕਿ ਉਹਨੇ ਪੋਸਟ ਗ੍ਰੈਜੂਏਸ਼ਨ ਅਮਰੀਕਾ 'ਚ ਕੀਤੀ ਹੋਵੇਗੀ। ਉਹ ਮੇਰੇ ਵੱਲ ਹੱਸ ਕੇ ਉਹਨੇ ਕਿਹਾ ਕਿ ਸਰ, ਮੈਂ ਨਾਈਨਥ ਕਲਾਸ ਡ੍ਰੌਪ ਆਊਟ ਹਾਂ। ਮੈਂ ਸਿਰਫ ਤੁਹਾਨੂੰ ਇਹ ਉਦਾਹਰਣ ਇਸ ਲਈ ਦੇ ਰਿਹਾ, ਉਹਦੀ ਕੰਪਨੀ ਲਿਸਟਡ ਹੈ ਇਸ ਵੇਲੇ, ਮੈਂ ਨਾਂ ਨਹੀਂ ਲੈਣਾ ਕਿਉਂਕਿ ਪ੍ਰਾਈਵੇਸੀ ਕੰਸਰਨਸ ਕਰਕੇ, ਲੇਕਿਨ ਇਹ ਉਦਾਹਰਣ ਇਸ ਲਈ ਹੈ ਕਿ ਦੇਖੋ ਸਾਡੇ ਯੂਥ 'ਚ ਕਿੰਨੀ ਐਨਰਜੀ ਹੈ, ਉਹ ਮਿਲੀ ਮਿਲੀਅਨੇਅਰ ਤੇ ਬਿਲੀਅਨੇਅਰ ਬਣ ਸਕਦੇ ਨੇ। ਤੇ ਇਸ ਕਰਕੇ ਮੋਦੀ ਸਾਹਿਬ ਦੀਆਂ ਕਈ ਸਕੀਮਾਂ ਨੇ ਜਿਹੜੇ ਯੂਥ ਸਟਾਰਟਅਪ 'ਚ ਸੀਡ ਮਨੀ ਦਿੰਦੇ ਨੇ। ਔਰ ਉਸ ਤੋਂ ਅੱਗੇ ਆਲਰੇਡੀ ਤੁਸੀਂ ਦੇਖਿਆ ਕਿ ਸਾਡੇ ਪੰਜਾਬੀ ਭਾਈਚਾਰੇ ਵਾਲੇ U S I S P F ਤੇ ਫਿੱਕੀ ਇਕੱਠੇ ਹੋ ਕੇ ਉਹਨਾਂ ਨੇ ਅਮਰੀਕਾ 'ਚ ਅਨਾਉਂਸਮੈਂਟ ਕੀਤੀ ਦੋ ਦਿਨ ਪਹਿਲਾਂ ਕਿ ਹੰਡਰਡ ਮਿਲੀਅਨ ਡਾਲਰਸ ਅੰਮ੍ਰਿਤਸਰ ਦੇ ਖਾਸ ਤੌਰ ਤੇ ਯੂਥ ਤੇ ਵੂਮਨ ਲਈ ਔਰ ਕਈ ਸਟਾਰਟਅਪ ਏਰੀਆਸ ਫਲੈਕਸੀਬਲ ਨੇ, ਉਹਨਾਂ ਨੇ ਉਹ ਰਕਮ ਅੰਮ੍ਰਿਤਸਰ ਲਈ ਪਲੇਜ ਕੀਤੀ ਹੈ। ਮਤਲਬ ਕਹਿਣ ਦਾ ਇਹ ਮਕਸਦ ਹੈ ਕਿ ਯੂਥ ਨੂੰ ਬੜੀਆਂ ਹੀ ਓਪਰਚੁਨਿਟੀਜ਼ ਮਿਲਣਗੀਆਂ ਤੇ ਮੈਂ ਮਿਲਵਾਣੀਆਂ ਨੇ, ਔਰ ਉਹਦਾ ਅਸਰ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਹਰ ਫੈਮਿਲੀ 'ਚ ਇਨਕਮਾਂ ਵਧਣਗੀਆਂ, ਯੂਥ ਕੌਨਫੀਡੈਂਟ ਹੋਏਗਾ। ਜਿਹੜਾ ਯੂਥ ਡਰੱਗਸ ਵੱਲ ਜਾ ਰਿਹਾ ਆ, ਉਹ ਆਪਣੀ ਐਨਰਜੀ ਇਸ ਪਾਸੇ ਲਾਏਗਾ।
ਕੋਈ ਪਲਾਨ ਆਇਆ, ਕੋਈ ਟਾਈਮ ਆਈ ਹੈ ਡੇਟ?
ਦੇਖੋ, doctor Jaishankar, external affairs minister, ਦਸ ਤਰੀਕ ਨੂੰ ਆ ਰਹੇ ਨੇ, ਉਹ ਤਾਂ ਕਲੀਅਰ ਹੈਗਾ। ਬਾਕੀ ਹੋਰ ਵੀ ਲੀਡਰ ਆਉਣਗੇ ਜਿਸ ਤਰ੍ਹਾਂ ਹਾਂਜੀ, ਦਸ ਤਰੀਕ ਨੂੰ ਮੈਂ ਨੋਮੀਨੇਸ਼ਨ ਫਾਈਲ ਕਰਨੀ ਹੈ ਤੇ ਡਾਕਟਰ ਜੈਸ਼ੰਕਰ, ਕੈਪਟਨ ਅਮਰਿੰਦਰ ਸਿੰਘ, ਹੋਰ ਕਈ ਲੀਡਰਸ ਆਉਣਗੇ।
ਨੋਮੀਨੇਸ਼ਨ?
ਸੰਧੂ ਸਾਹਿਬ, ਤੁਹਾਨੂੰ ਹੁਣ ਕਿਸਾਨ ਕਿਹੜੇ ਪਰੇਸ਼ਾਨ ਕਰ ਰਹੇ ਨੇ? ਤੁਸੀਂ ਇੱਕ ਟਿੱਪਣੀ ਕੀਤੀ ਹੈ ਕਿ ਸਰਵਨ ਸਿੰਘ ਪੰਧੇਰ ਬਹੁਤ- ਸਰਵਨ ਸਿੰਘ ਪੰਧੇਰ ਬਹੁਤ ਤੰਗ ਪਰੇਸ਼ਾਨ ਕਰ ਰਹੇ, ਜਿਹੜੇ ਤੁਸੀਂ ਧਰਨੇ ਮੋਰਚੇ ਲੱਗ ਰਹੇ ਨੇ।
ਹਾਂਜੀ। ਪਤਾ ਨਹੀਂ ਤੁਹਾਨੂੰ ਪਰੇਸ਼ਾਨ ਜ਼ਿਆਦਾ ਕਰ ਰਿਹਾ ਹੋਵੇਗਾ, ਮੇਰੇ ਮੂੰਹ ਤੇ ਤੇ ਪਰੇਸ਼ਾਨੀ ਨਹੀਂ ਲੱਗੀ। ਮੈਨੂੰ ਤੇ ਇਹ ਵੀ ਨਹੀਂ ਪਤਾ ਕਿ ਪੰਧੇਰ ਪੰਧੇਰ ਅੰਮ੍ਰਿਤਸਰ 'ਚ ਹੈਗਾ ਕਿ ਬਾਹਰ ਹੈਗਾ। ਹਾਂਜੀ, ਸੋ ਕੋਈ ਪਰੇਸ਼ਾਨੀ ਨਹੀਂ ਹੋ ਰਹੀ। ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਮੇਰੀ ਸੋਚ ਬੜੀ ਕਲੀਅਰ ਹੈ। ਸਾਡੇ ਸਾਰਿਆਂ ਦੀ ਰਿਸਪੌਂਸਿਬਿਲਟੀ ਆ ਕਿ ਫਾਰਮਰਸ ਦੀਆਂ ਇਨਕਮ ਵਧਣ। ਪ੍ਰੋਟੈਸਟ ਕਰਨਾ ਨਹੀਂ ਸਾਡੀ ਰਿਸਪੌਂਸਿਬਿਲਟੀ, ਉਹਨਾਂ ਦੀਆਂ ਇਨਕਮਾਂ ਕਿਸ ਤਰ੍ਹਾਂ ਵਧਣ। ਮੈਂ ਤਾਂ ਤਿੰਨ ਤਰੀਕੇ ਦੱਸੇ ਨੇ, ਉਹਦੇ 'ਚ ਕੋਈ ਵਾਧਾ ਕਰੇ ਤੇ ਬਹੁਤ ਅੱਛੀ ਗੱਲ ਹੈ। ਦੇਖੋ, ਮੈਂ ਵੀ ਕਿਸਾਨ ਫੈਮਿਲੀ ਨੂੰ ਬਿਲੋਂਗ ਕਰਦਾ ਔਰ ਚਾਹੁੰਦਾ ਕਿ ਕਿਸਾਨਾਂ ਦੀਆਂ ਇਨਕਮਾਂ ਵਧਣ, ਲੇਕਿਨ ਪੋਲਿਟਿਕਸ ਨਹੀਂ ਪਲੇ ਕਰਨੀ। ਜੋ ਵੀ ਸੀਰੀਅਸ ਗੱਲ ਕਰੇ, ਔਰ ਇਹ ਵਧਣ ਦੀਆਂ ਕਈ ਆਪਸ਼ਨਸ ਹੈਗੀਆਂ ਨੇ, ਕਈ ਆਲਟਰਨੇਟਿਵ ਹੈਗੇ ਨੇ, ਉਹ ਦੱਸੇ ਜਾਂ ਜਿਹੜੇ ਮੈਂ ਦੱਸੇ ਨੇ ਉਹਨਾਂ 'ਚ ਐਡੀਸ਼ਨ ਕਰੇ। ਮੈਂ ਦੁਬਾਰਾ ਰਿਪੀਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਤੁਹਾਨੂੰ ਪਤਾ ਹੀ ਆ, ਮੈਂ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤੇ। ਸੋ ਇਸ ਕਰਕੇ ਪੰਧੇਰ ਸਾਹਿਬ ਹੋਣ ਜਾਂ ਕੋਈ ਹੋਰ ਹੋਵੇ, ਮੈਂ ਇਹੋ ਜਿਹੀਆਂ ਗੱਲਾਂ ਤੋਂ ਪਰੇਸ਼ਾਨ ਨਹੀਂ ਹੁੰਦਾ। ਦੇਖੋ, ਸਟਾਰਟਅਪ ਦਾ ਜਿਹੜਾ ਮਨੀ ਪਲੇਜ ਹੋਇਆ, ਉਹ ਐਗਰੀਕਲਚਰ ਲਈ ਵੀ ਹੋਇਆ। ਅਸੀਂ ਇੱਕ ਵੀ ਇੱਥੇ ਐਗਰੋ ਬੇਸਡ ਪ੍ਰੋਸੈਸਿੰਗ ਪਲਾਂਟ ਨਹੀਂ ਹੈਗਾ। ਅਸੀਂ ਇੱਥੇ ਪੱਥਰ ਨਾਖ ਉਗਾਉਂਦੇ ਹਾਂ। ਕਿੰਨੀ ਉਗਾਉਂਦੇ ਹਾਂ ਤੁਸੀਂ ਦੇਖਿਆ? ਕਿੰਨੂ ਵੀ ਹੁੰਦਾ ਇੱਥੇ, ਇੱਕ ਪ੍ਰੋਸੈਸਿੰਗ ਪਲਾਂਟ ਨਹੀਂ ਹੈਗਾ। ਇੱਥੇ ਮਟਰ ਹੁੰਦੇ ਆ, ਇੱਕ ਪ੍ਰੋਸੈਸਿੰਗ ਪਲਾਂਟ ਨਹੀਂ ਹੈਗਾ। ਇਹ ਆਈਡੀਆਜ਼ ਫਜ਼ੂਲ ਦੇ ਨੇ, ਇਹ ਤਾਂ ਕੋਈ ਵੀ ਬੱਚਾ ਦੇਖ ਸਕਦਾ। ਅਗਰ ਉਹਨੂੰ ਲਗਾਉਣ ਲਈ ਫਾਰਮਰਸ ਕੋਆਪਰੇਟਿਵ ਬਣਾਉਣ, ਜਾਂ ਇੰਡਸਟਰੀ ਆਵੇ ਤੇ ਜਾਂ ਯੂਨੀਅਨ ਵਾਲੇ ਆਪ ਕੋਆਪਰੇਟਿਵ ਬਣਾ ਕੇ ਇਹ ਪਲਾਂਟ ਲਗਾਉਣ। ਫਾਰਮਰਾਂ ਦੀਆਂ ਇਨਕਮਾਂ ਵਧਾਉਣੀਆਂ ਸਭ ਤੋਂ ਵੱਡਾ ਆਬਜੈਕਟਿਵ ਉਹਨਾਂ ਲਈ ਤੇ ਸਾਡੇ ਲਈ ਵੀ।
ਠੀਕ ਹੈ।
ਠੀਕ ਹੈ।